ਮੈਂ ਨਾ ਸ਼ੁਰੂਆਤ 'ਚ ਦੇਖੋ ਇੱਕ ਗੱਲ ਕਹੀ ਸੀਗੀ ਕਿ ਪੂਰੇ ਚੈਪਟਰ ਦੇ ਵਿੱਚ ਦੋ ਕੁਐਸਚਨ ਬੜੇ ਇੰਪੋਰਟੈਂਟ ਹੈ। ਇੱਕ ਤਾਂ ਡਿਟਰਮੀਨੈਂਟ ਵਾਲਾ ਫੰਕਸ਼ਨਸ, ਦੂਸਰਾ ਇਹ ਵਾਲਾ ਜਿਹਦੇ ਵਿੱਚ ਆਪਾਂ ਡਿਮਾਂਡ ਕਰਵ ਦੇ ਮੂਵਮੈਂਟ ਤੇ ਸ਼ਿਫਟ ਬਾਰੇ ਗੱਲ ਕਰਾਂਗੇ। ਇਹ ਕੁਐਸਚਨ ਨੂੰ ਦੋ ਤਰੀਕੇ ਨਾਲ ਪੁੱਛ ਲਿਆ ਜਾਂਦਾ, ਜਾਂ ਤਾਂ ਕਹਿਣਗੇ ਮੂਵਮੈਂਟ ਤੇ ਸ਼ਿਫਟ ਨੂੰ ਐਕਸਪਲੇਨ ਕਰੋ, ਜਾਂ ਵਰਡ ਯੂਜ਼ ਕਰਨਗੇ change in quantity demanded, change in demand। ਇਹਨਾਂ ਦੋਹਾਂ ਦੇ ਵਿੱਚ ਫਰਕ ਕੀ ਹੈ, ਇਹਨਾਂ ਦੋਨਾਂ ਨੂੰ ਐਕਸਪਲੇਨ ਕਰੋ। ਧਿਆਨ ਨਾਲ ਸਮਝਿਓ। ਪਹਿਲਾ ਹੈ change in quantity demanded. Change in quantity demanded ਮਤਲਬ ਜਿਹੜੀ ਕੁਆਂਟੀਟੀ ਡਿਮਾਂਡ ਹੋ ਰਹੀ ਹੈ ਉਹਦੇ ਵਿੱਚ ਚੇਂਜ, ਐਸੇ ਵਾਲੇ ਚੇਂਜ ਨੂੰ ਮੂਵਮੈਂਟ ਬੋਲਦੇ ਹਾਂ। ਠੀਕ ਹੈ, ਡਿਮਾਂਡ ਦੀ ਪਾਰਟਿਕੂਲਰ ਕੁਆਂਟੀਟੀ ਦੇ ਵਿੱਚ ਚੇਂਜ ਮੂਵਮੈਂਟ ਹੁੰਦੀ ਹੈ। ਤੇ ਜੇ ਪੂਰੀ ਦੀ ਪੂਰੀ ਡਿਮਾਂਡ ਹੀ ਚੇਂਜ ਹੋ ਜਾਏ, ਪੂਰੀ ਦੀ ਪੂਰੀ ਡਿਮਾਂਡ ਮਤਲਬ ਇੱਕ ਕਰਵ ਜਿਹੜਾ ਹੈ ਪੂਰਾ ਦਾ ਪੂਰਾ ਸ਼ਿਫਟ ਹੋ ਜਾਏਗਾ। ਧਿਆਨ ਨਾਲ ਸਮਝਣਾ ਕੀ ਚੱਕਰ ਹੈ। ਕੁਆਂਟੀਟੀ ਡਿਮਾਂਡਡ ਕਿਆ ਸੀਗੀ? ਜਿਹੜਾ ਆਪਾਂ ਟੇਬਲ ਬਣਾਇਆ ਸੀ ਉਹ 'ਚ ਕੱਲੀ ਕੱਲੀ ਚੀਜ਼ ਕੁਆਂਟੀਟੀ ਡਿਮਾਂਡਡ ਸੀਗੀ। ਆਪਾਂ ਇੱਥੇ ਗੱਲ ਕਰ ਰਹੇ ਹਾਂ ਕਿ ਉਹ 'ਚ ਚੇਂਜ ਆ ਗਿਆ। ਉਹ ਚੇਂਜ ਹੀ ਦੋ ਤਰੀਕੇ ਦਾ ਹੈ, ਜਾਂ ਤਾਂ ਡਿਮਾਂਡ ਉਸ 'ਚ ਵਧੇਗੀ ਜਾਂ ਉਸ 'ਚ ਡਿਮਾਂਡ ਘਟੇਗੀ। ਇਹ ਵਾਧਾ ਤੇ ਇਹ ਘਾਟਾ, ਇਹਦੇ ਲਈ ਮੂਵਮੈਂਟ 'ਚ ਕੁਝ ਸਪੈਸ਼ਲ ਵਰਡ ਨੇ। ਆਪਾਂ ਇੱਥੇ ਇਨਕਰੀਜ਼ ਤੇ ਡਿਕਰੀਜ਼ ਵਰਡ ਬਿਲਕੁਲ ਵੀ ਨਹੀਂ ਯੂਜ਼ ਕਰਨਾ। ਦੇਖਿਓ ਜ਼ਰਾ, ਵਧਣ ਲਈ ਆਪਣੇ ਕੋਲ ਵਰਡ ਹੈ ਐਕਸਟੈਂਸ਼ਨ, ਘਟਣ ਲਈ ਵਰਡ ਹੈ ਕੰਟਰੈਕਸ਼ਨ। ਫੈਲਾ ਤੇ ਸੁੰਗੜਨਾ ਕੁਝ ਐਵੇਂ ਦਾ ਮੈਨੂੰ ਲੱਗਦਾ ਪੰਜਾਬੀ ਚ ਹੁੰਦਾ ਹੁੰਦਾ। ਮੈਨੂੰ ਮਾੜਾ ਜਿਹਾ ਟਾਈਪ ਕਰਕੇ ਦੱਸਿਓ ਕਮੈਂਟ ਕਰਕੇ ਵੀ ਪੰਜਾਬੀ ਦੇ ਵਿੱਚ ਕੀ ਲਿਖਿਆ ਹੋਇਆ। ਐਕਸਟੈਂਸ਼ਨ ਆਫ ਡਿਮਾਂਡ ਹੈ, ਕੰਟਰੈਕਸ਼ਨ ਆਫ ਡਿਮਾਂਡ ਹੈ। ਐਕਸਟੈਂਸ਼ਨ ਕਦੋਂ ਹੋਊਗਾ, ਕੰਟਰੈਕਸ਼ਨ ਕਦੋਂ ਹੋਊਗਾ? ਯਾਦ ਰੱਖਿਓ, ਪੰਜ ਡਿਟਰਮੀਨੈਂਟ ਆਪਣੇ ਕੋਲ ਸੀਗੇ ਨਾ, ਪੰਜ ਡਿਟਰਮੀਨੈਂਟ ਕੀ ਸੀਗੇ? P X, P R, income ਤੇ ਹੋਰ ਕੀ ਸੀਗਾ? ਟੇਸਟ ਤੇ ਐਕਸਪੈਕਟੇਸ਼ਨਸ। ਠੀਕ, ਇਹ ਪੰਜਾਂ ਵਿੱਚੋਂ ਜਦੋਂ ਪਹਿਲੇ ਇਹਦੀ ਗੱਲ ਕਰਾਂਗੇ, ਇਹ ਰਿਲੇਟਡ ਹੈ ਮੂਵਮੈਂਟ ਦੇ ਨਾਲ। ਜਦੋਂ ਵੀ ਪ੍ਰਾਈਸ ਦੇ ਵਿੱਚ, ਪ੍ਰਾਈਸ ਮਤਲਬ ਔਨ ਪ੍ਰਾਈਸ ਆਫ ਕਮੋਡਿਟੀ ਵਿੱਚ ਅਗਰ ਚੇਂਜ ਆਉਂਦਾ ਹੈ ਤਾਂ ਸਿੱਧਾ ਸਿੱਧਾ ਹੋਏਗੀ ਮੂਵਮੈਂਟ। ਠੀਕ ਹੈ, ਮੂਵਮੈਂਟ ਹੋਏਗੀ। ਅਗਰ ਪ੍ਰਾਈਸ ਫਾਲ ਹੋ ਗਿਆ ਤਾਂ ਕੁਆਂਟੀਟੀ ਆਫ ਡਿਮਾਂਡ ਐਕਸਟੈਂਡ ਕਰੇਗੀ, ਵੱਧ ਜਾਏਗੀ ਕੁਆਂਟੀਟੀ, ਐਕਸਟੈਂਸ਼ਨ ਆਫ ਡਿਮਾਂਡ ਹੋ ਜਾਏਗਾ। ਜਿਵੇਂ ਕਿ ਇੱਥੇ ਪ੍ਰਾਈਸ ਦਸ ਰੁਪਏ ਤੋਂ ਪੰਜ ਰੁਪਏ ਹੋ ਗਿਆ ਤੇ ਕੁਆਂਟੀਟੀ ਪੰਜ ਤੋਂ ਦਸ ਹੋ ਗਈ, ਵੱਧ ਗਈ ਹੈ। ਠੀਕ, ਕੰਟਰੈਕਸ਼ਨ ਕਿਆ ਹੈ? Rise in own price. Price ਵੱਧ ਗਿਆ, ਪ੍ਰਾਈਸ ਪੰਜ ਰੁਪਏ ਤੋਂ ਦਸ ਰੁਪਏ ਹੋ ਗਿਆ, ਕੁਆਂਟੀਟੀ ਦਸ ਤੋਂ ਪੰਜ ਹੋ ਗਈ।
ਠੀਕ, ਇੱਕ ਗੱਲ ਧਿਆਨ ਰੱਖਿਓ, ਇੱਥੇ ਹੈ ਓਨ ਪ੍ਰਾਈਸ, ਇਹ ਹੈ ਮੂਵਮੈਂਟ ਦਾ ਕੇਸ। ਦੂਸਰਾ ਆਉਂਦਾ ਜੀ ਸ਼ਿਫਟ ਦਾ ਕੇਸ, ਜਿਹਨੂੰ ਆਪਾਂ ਚੇਂਜ ਇਨ ਡਿਮਾਂਡ ਬੋਲਦੇ ਹਾਂ। ਚੇਂਜ ਇਨ ਡਿਮਾਂਡ, ਸ਼ਿਫਟ ਦਾ ਕੇਸ ਕਿਆ ਹੈ? ਉਹਦੇ ਵਿੱਚ ਆਹ ਚਾਰ ਨਿਚਲੇ ਕੰਮ ਕਰਦੇ ਨੇ, ਇਹਦਾ ਕੋਈ ਰੋਲ ਨਹੀਂ ਹੁੰਦਾ। ਪ੍ਰਾਈਸ ਓਨਾ ਹੀ ਹੈ, ਫਿਰ ਵੀ ਡਿਮਾਂਡ ਚੇਂਜ ਹੋ ਰਹੀ ਹੈ due to these other factors. ਖਬਰਾਂ ਰਿਲੇਟਡ ਗੁੱਡਸ ਦੇ ਪ੍ਰਾਈਸ ਦੇ ਵਿੱਚ ਕੁਝ ਪ੍ਰੋਬਲਮ ਆ ਗਈ ਹੋਵੇ, ਵੱਧ ਘਟ ਗਏ ਹੋਣ, ਖਬਰਾਂ ਬੰਦੇ ਦੀ ਇਨਕਮ ਵੱਧ ਘਟ ਗਈ ਹੋਵੇ, ਸ਼ਾਇਦ ਟੇਸਟ ਤੇ ਪ੍ਰੈਫਰੈਂਸ ਕੋਈ ਫਰਕ ਪੈ ਗਿਆ ਹੋਵੇ, ਸ਼ਾਇਦ ਐਕਸਪੈਕਟੇਸ਼ਨ 'ਚ ਕੋਈ ਫਰਕ ਪੈ ਗਿਆ ਹੋਵੇ। ਤਾਂ ਇਹ ਨਿਚਲੇ ਚਾਰ ਕਾਰਨਾਂ ਕਰਕੇ ਸ਼ਿਫਟ ਹੁੰਦਾ ਹੁੰਦਾ। ਸ਼ਿਫਟ ਨੂੰ ਆਪਾਂ ਚੇਂਜ ਇਨ ਡਿਮਾਂਡ ਵੀ ਬੋਲਦੇ ਹਾਂ। ਤਾਂ ਸ਼ੋ ਕਿਵੇਂ ਕਰਨਾ ਹੈ? Due to change in other determinants, price same ਰੱਖਣਾ, ਕੁਆਂਟੀਟੀ ਵੱਧ ਗਈ, ਤਾਂ ਇਹਨੂੰ ਕਹਾਂਗੇ ਇਨਕਰੀਜ਼ ਇਨ ਡਿਮਾਂਡ। ਮੈਂ ਕਿਹਾ ਸੀ ਨਾ, ਇਨਕਰੀਜ਼ ਡਿਕਰੀਜ਼ ਇੱਥੇ ਨਹੀਂ ਵਰਤਣਾ। ਉਹਦਾ ਕਾਰਨ ਸੀ ਕਿਉਂਕਿ ਆਪਾਂ ਉਹਨਾਂ ਨੂੰ ਇੱਥੇ ਯੂਜ਼ ਕਰ ਰਹੇ ਹਾਂ। ਇਨਕਰੀਜ਼ ਇਨ ਡਿਮਾਂਡ ਸਿਰਫ ਜਿਹੜਾ ਡਿਕਰੀਜ਼ ਇਨ ਡਿਮਾਂਡ ਹੈ, ਇਨਕਰੀਜ਼ ਡਿਕਰੀਜ਼ ਵਰਡ ਇਹ ਸਿਰਫ ਚੇਂਜ ਇਨ ਡਿਮਾਂਡ ਸ਼ਿਫਟ ਦੇ ਕੇਸ ਵਾਸਤੇ ਯੂਜ਼ ਕਰਨਾ ਨੇ। ਦੇਖਿਓ ਜ਼ਰਾ, ਪ੍ਰਾਈਸ ਸੇਮ, ਡਿਮਾਂਡ ਵੱਧ ਗਈ, ਇਨਕਰੀਜ਼ ਹੋ ਗਿਆ। ਪ੍ਰਾਈਸ ਸੇਮ, ਡਿਮਾਂਡ ਘਟ ਗਈ, ਡਿਕਰੀਜ਼ ਹੋ ਗਿਆ, ਅਦਰ ਡਿਟਰਮੀਨੈਂਟਸ ਚੇਂਜ ਆਉਣ ਕਰਕੇ। ਠੀਕ, ਹੁਣ ਮੋਟੀ ਗੱਲ ਤੇ ਜਿਹੜੀ ਇੰਪੋਰਟੈਂਟ ਗੱਲ ਹੈ, ਇਹਦਾ ਗ੍ਰਾਫ ਜ਼ਰਾ ਗੌਰ ਕਰਿਓ। ਸਿੱਧਾ ਹਿਸਾਬ ਹੈ, ਪ੍ਰਾਈਸ ਦਸ ਰੁਪਏ ਸੀ, ਡਿਮਾਂਡ ਪੰਜ ਰੁਪਏ ਸੀਗੀ। ਜ਼ੀਰੋ ਪੰਜ ਦਸ ਪੰਜ ਦਸ, ਨੀਚੇ ਆਪਣੀ ਕੁਆਂਟੀਟੀ ਹੁੰਦੀ ਹੈ ਕਿਊ ਐਕਸ, ਇਧਰ ਆਪਣਾ ਪੀ ਐਕਸ ਹੁੰਦਾ। ਪੰਜ ਰੁਪਏ ਤੇ ਜਦੋਂ ਪ੍ਰਾਈਸ ਦਸ ਰੁਪਏ ਸੀਗਾ ਉਦੋਂ ਕੁਆਂਟੀਟੀ ਪੰਜ ਰੁਪਏ, ਜਦੋਂ ਪ੍ਰਾਈਸ ਘਟ ਗਿਆ ਤਾਂ ਡਿਮਾਂਡ ਵੱਧ ਗਈ। ਠੀਕ ਹੈ ਜੀ। ਤੁਸੀਂ ਇਹ ਦੇਖੋ, ਆਪਾਂ ਇੱਥੇ ਮੂਵਮੈਂਟ ਕਿਵੇਂ ਦਿਖਾਣੇ। ਮੂਵਮੈਂਟ ਯਾਦ ਰੱਖਿਓ, ਮੂਵਮੈਂਟ ਹਮੇਸ਼ਾ ਪੁਆਇੰਟਸ ਦੀ ਹੁੰਦੀ ਹੈ। ਇੱਕ ਪੁਆਇੰਟ ਤੋਂ ਦੂਜੇ ਪੁਆਇੰਟ 'ਚ ਮੂਵ ਹੋ ਗਏ ਆਪਾਂ। ਇਸ ਪੁਆਇੰਟ ਨੂੰ A ਮੰਨ ਲਓ, ਇਸ ਨੂੰ B ਮੰਨ ਲਓ, ਪੁਆਇੰਟ A ਤੋਂ B ਤੇ ਚਲੇ ਗਏ। ਠੀਕ, ਇੱਥੇ ਬਣਾ ਕੇ ਦੇਖੋ ਸੇਮ ਇਹੀ ਚੀਜ਼। ਪਹਿਲਾਂ ਆਪ ਬਣਾਓ ਵੀਡੀਓ ਪੌਜ਼ ਕਰਕੇ, ਜ਼ਿਆਦਾ ਮਜ਼ਾ ਆਏਗਾ। ਫਿਰ ਦੇਖਿਓ ਇੱਥੇ ਪਹਿਲਾਂ ਆਪ ਬਣਾ ਕੇ ਦੇਖੋ, ਫਿਰ ਦੇਖੋ ਵੀ ਸੇਮ ਟੂ ਸੇਮ ਉਹ ਚੀਜ਼ ਬਣਾ ਪਾਉਂਦੇ ਹੋ ਤੁਸੀਂ। ਜ਼ੀਰੋ ਪੰਜ ਦਸ ਜ਼ੀਰੋ ਪੰਜ ਦਸ, ਪੰਜ ਰੁਪਏ ਤੇ ਕੁਆਂਟੀਟੀ ਦਸ ਰੁਪਏ ਹੈ, ਤੇ ਜਦੋਂ ਪ੍ਰਾਈਸ ਵਧਿਆ, ਠੀਕ ਹੈ, ਕੁਆਂਟੀਟੀ ਇੱਥੇ ਹੋ ਗਈ। ਪਹਿਲਾ ਪ੍ਰਾਈਸ ਇਹ ਸੀਗਾ, ਪੀ ਵਨ ਇਹ ਹੈ, ਕੁਆਂਟੀਟੀ ਪਹਿਲਾਂ ਇਹ ਸੀਗੀ, ਫਿਰ ਇੱਥੇ ਹੈ ਜੀ।
ਬਣੂਗੀ ਲਾਈਨ ਉਦਾਂ ਹੀ, ਬਸ ਆਪਾਂ ਮੂਵਮੈਂਟ ਕਿਵੇਂ ਦਿਖਾਣੀ ਦੇਖਿਓ। ਪਹਿਲਾ ਪੁਆਇੰਟ ਇਹ ਸੀਗਾ, ਆ ਬੀ ਸੀਗਾ, ਇੱਥੇ ਚਲੇ ਗਏ ਆਪਾਂ, ਪਿੱਛੇ ਨੂੰ ਮੂਵ ਮੂਵ ਹੋ ਗਏ, ਠੀਕ ਹੈ ਜੀ। ਇੱਥੇ ਆਪਾਂ ਅੱਗੇ ਨੂੰ ਮੂਵ ਹੋਇਆ, ਅੱਗੇ ਨੂੰ ਮੂਵ ਹੋਇਆ ਐਕਸਟੈਂਸ਼ਨ ਹੈ, ਪਿੱਛੇ ਨੂੰ ਮੂਵ ਹੋਇਆ ਕੰਟਰੈਕਸ਼ਨ ਹੈ। ਇੱਥੇ ਡਿਮਾਂਡ ਘਟ ਰਹੀ ਹੈ, ਇੱਥੇ ਡਿਮਾਂਡ ਵੱਧ ਰਹੀ ਹੈ। ਇੰਨੀਆਂ ਗੱਲਾਂ ਕਲੀਅਰ ਹੈ ਪੱਕਾ? ਫਿਰ ਅੱਗੇ ਦੇਖਿਓ ਇਧਰਲੇ ਪਾਸੇ। ਹੁਣ ਇੱਥੇ ਕਿਆ ਹੈ, ਆਪਾਂ ਨੇ ਪ੍ਰਾਈਸ ਚੇਂਜ ਨਹੀਂ ਕਰਨਾ। ਤੁਸੀਂ ਆਪ ਦੇਖੋ ਕਿੰਨਾ ਘੈਂਟ ਕੰਮ ਹੋਏਗਾ। ਜ਼ੀਰੋ ਪੰਜ ਦਸ ਪੰਜ ਦਸ, ਆ ਪ੍ਰਾਈਸ ਹੈ, ਆ ਮੇਰੀ ਕੁਆਂਟੀਟੀ ਹੈ। ਮੈਂ ਪ੍ਰਾਈਸ ਚੇਂਜ ਨਹੀਂ ਕਰਨਾ। ਦਸ ਦੇ ਉੱਤੇ ਵੀ ਇਹੀ ਹੈ, ਦਸ ਦੇ ਉੱਤੇ ਕੁਆਂਟੀਟੀ ਪੰਜ ਹੈ, ਫਿਰ ਦਸ ਦੇ ਉੱਤੇ ਕੁਆਂਟੀਟੀ ਦਸ ਹੈ। ਇਹਦਾ ਗ੍ਰਾਫ ਦੇਖੋ ਇਦਾਂ ਇੱਕ ਕਰਵ ਬਣੇਗਾ, ਇਹਦਾ ਕਰਵ ਇਦਾਂ ਬਣੇਗਾ, ਠੀਕ। ਇਹ ਇਦਾਂ ਕਿਵੇਂ ਬਣੇ ਦੇਖੋ, ਇਸ ਨੂੰ ਇਦਾਂ ਸਮਝ ਕੇ ਦੇਖੋ ਵੀ ਮੈਂ ਕਹਿੰਦਾ ਵਾਰ-ਵਾਰ ਦੇਖੋ ਦੇਖੋ ਪਤਾ ਨਹੀਂ ਕਿਉਂ ਬੋਲਦਾ। ਆਹ ਅਲੱਗ ਡਿਮਾਂਡ ਕਰਵ ਹੈ, ਇੱਕ ਨਵੀਂ ਡਿਮਾਂਡ ਕਰਵ ਬਣੇਗੀ ਜਦੋਂ ਕੁਆਂਟੀਟੀ ਵਧੀ ਕਿਸੇ ਵੀ ਰੀਜ਼ਨ ਕਰਕੇ। ਤਾਂ ਆਪਾਂ ਇੱਥੇ ਐਰੋ ਮਾਰ ਕੇ ਦਿਖਾ ਦਾਂਗੇ ਕਿ ਆਪਣੀ ਜਿਹੜੀ ਡਿਮਾਂਡ ਕਰਵ ਹੈ ਇੱਥੋਂ ਇੱਥੇ ਸ਼ਿਫਟ ਹੋ ਗਈ, ਠੀਕ ਹੈ। ਉਲਟਾ ਬਣੂਗਾ, ਸਿੰਪਲ ਬਣ ਜਾਏਗਾ, ਡਿਮਾਂਡ ਕਰਵ ਪਿੱਛੇ ਚਲੀ ਜਾਏਗੀ, ਇਹ ਡਿਮਾਂਡ ਪੁਰਾਣੀ ਹੈ, ਇਹ ਡਿਮਾਂਡ ਨਵੀਂ ਹੋ ਜਾਏਗੀ, ਠੀਕ ਹੈ ਜੀ। ਸ਼ਿਫਟ, ਇਹ ਇਨਕਰੀਜ਼ ਇਨ ਡਿਮਾਂਡ ਹੈ, ਇਹ ਡਿਕਰੀਜ਼ ਇਨ ਡਿਮਾਂਡ ਬਣ ਜਾਏਗਾ, ਬਸ ਇੰਨਾ ਕੁ ਹੀ, ਠੀਕ।